ਕਾਂਗਰਸ ਦੇ ਕਾਟੋ ਕਲੇਸ਼ ਦੇ ਵਿੱਚ ਹੁਣ ਹਾਈ ਕਮਾਂਡ ਦੀ ਵੀ ਐਂਟਰੀ ਹੋ ਗਈ ਹੈ, ਜਿੱਥੇ ਭੂਪੇਸ਼ ਬਘੇਲ ਤੋਂ ਉਹਨਾਂ ਨੇ ਰਿਪੋਰਟ ਮੰਗੀ ਸੀ ਤੇ ਹੁਣ navjot sidhu ਨੂੰ ਵੀ ਉਹਨਾਂ ਨੇ ਦਿੱਲੀ ਸੱਦ ਲਿਆ। ਕੀ ਕੁਝ ਹੋਵੇਗਾ ਇਸ ਨੂੰ ਲੈ ਕੇ ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੁਝ ਹੋ ਚੁੱਕਿਆ ਹੈ, ਇਸ ਦੇ ਉੱਤੇ ਚਰਚਾ ਕਰਾਂਗੇ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਸੀ। ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਵਾਲਾ ਮਾਮਲਾ ਸੀ, ਉਸ ਦੇ ਵਿੱਚ FIR ਕੀਤੀ ਗਈ, ਜਿਸ ਦਾ ਤਿੱਖਾ ਵਿਰੋਧ ਐਸਜੀਪੀਸੀ ਨੇ ਕੀਤਾ ਤੇ ਹੁਣ ਅੱਜ ਮੀਟਿੰਗ ਵੀ ਇਸੇ ਨੂੰ ਲੈ ਕੇ ਹੋਈ ਹੈ। ਕੀ ਫੈਸਲਾ ਲਿਆ ਹੈ ਪ੍ਰਧਾਨ ਦੇ ਵੱਲੋਂ, ਅੰਤਰਿਮ ਕਮੇਟੀ ਦੇ ਵਿੱਚ ਮੈਂਬਰਾਂ ਨੇ ਕੀ ਕੁਝ ਬੋਲਿਆ, ਇਸ ਦੇ ਉੱਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਵੱਖ-ਵੱਖ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲ ਕਰਨੀ ਬਣਦੀ ਹੈ, ਉਹਨਾਂ ਬਾਰੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਪ੍ਰਿਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, navjot sidhu ਨੂੰ ਦਿੱਲੀ ਸੱਦ ਲਿਆ, ਕਹਿੰਦੇ ਰਾਹੁਲ ਗਾਂਧੀ ਨੇ ਬੁਲਾ ਲਿਆ ਕਿ ਆਜੋ ਬੈਠ ਕੇ ਗੱਲਬਾਤ ਕਰਦੇ ਹਾਂ। ਪਹਿਲਾਂ ਵੀ ਗਏ ਸੀ ਪਰ ਪਹਿਲਾਂ ਪ੍ਰਿਯੰਕਾ ਗਾਂਧੀ ਨੇ ਮਿਲਣ ਦਾ ਸਮਾਂ ਨਹੀਂ ਦਿੱਤਾ। ਕੀ ਲੱਗਦਾ ਹੈ ਕਿ ਅਨਗਾਈਡਡ ਮਿਸਾਈਲ ਜਿਹੜੀ ਹੁਣ ਦਿੱਲੀ ਜਾ ਰਹੀ ਹੈ, ਇਹ ਆਪਣਾ ਹੀ ਕੋਈ ਨੁਕਸਾਨ ਕਰਾ ਕੇ ਆਉਣਗੇ ਜਾਂ ਫਿਰ ਪੰਜਾਬ ਕਾਂਗਰਸ ਜਿਹੜਾ ਕਲੇਸ਼ ਪਿਆ ਇਸ ਨੂੰ ਸਮੇਟਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋ ਸਕਦੇ ਨੇ?
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਕਾਂਗਰਸ ਦੇ ਵਿੱਚ ਜਿਹੜੀ ਛਵੀ ਇੱਕ ਨਵਜੋਤ ਸਿੰਘ ਸਿੱਧੂ ਦੀ ਬਣੀ ਸੀ ਨਾ, ਵੀ ਬਹੁਤ ਮਿਹਨਤੀ, ਬਹੁਤ ਇਮਾਨਦਾਰ ਤੇ ਪਾਰਟੀ ਪ੍ਰਸਤ ਬੰਦੇ ਨੇ, ਉਹ ਛਵੀ ਨੂੰ ਕਾਫੀ ਹੱਦ ਤੱਕ ਜਿਹੜਾ ਵਾ ਉਹ ਖੋਰਾ ਲੱਗ ਚੁੱਕਾ ਵਾ।
ਜੀ।
ਜਿਸ ਤਰੀਕੇ ਨਾਲ ਉਹਨਾਂ ਦੀ ਪਤਨੀ ਨੇ ਪਾਰਟੀ ਦੇ ਲੀਡਰਾਂ ਤੇ ਪਾਰਟੀ ਉੱਤੇ ਸੰਗੀਨ ਇਲਜ਼ਾਮ ਲਾਇਆ ਵੀ 500 ਕਰੋੜ ਰੁਪਈਆ ਲੈ ਕੇ ਉਹ ਮੁੱਖ ਮੰਤਰੀ ਬਣਾਉਂਦੇ ਸੈਂਟਰਲ ਹਾਈ ਕਮਾਂਡ, ਤੇ ਇਹਦਾ ਜਵਾਬ ਕੀ ਦੇਣਗੇ? ਕੋਈ ਪ੍ਰੂਫ ਨਹੀਂ, ਕੋਈ ਸਬੂਤ ਨਹੀਂ, ਮੂੰਹ ਚੋਂ ਬਕ ਬਕ ਕਰਕੇ ਆਪਣਾ ਕੰਮ ਖਰਾਬ ਕਰਾਉਣਾ ਕੋਈ ਕਿੰਨੀ ਦੀ ਸਿਆਣਪ ਹੈਗੀ ਹੈ?
ਬਿਲਕੁਲ।
ਮੈਂ ਫੇਰ ਕਹੂੰਗਾ ਵੀ ਪਹਿਲਾਂ ਰਾਜਾ ਵੜਿੰਗ ਸਾਬਤ ਕਰਨ ਕਿ ਬੀਬੀ ਨਵਜੋਤ ਕੌਰ ਸਿੱਧੂ 2019 ਚ ਕਹਿ ਚੁੱਕੀ ਆ ਵੀ ਮੈਂ ਹੁਣ ਇਸ ਵੇਲੇ ਪਾਰਟੀ ਦਾ ਹਿੱਸਾ ਨਹੀਂ, ਮੈਂ ਕਾਂਗਰਸ ਦਾ ਹਿੱਸਾ ਨਹੀਂ, ਮੈਂ ਕਾਂਗਰਸ ਕਦੋਂ ਦੀ ਛੱਡ ਚੁੱਕੀ ਆ। ਕੀ ਅੱਜ ਉਹ ਕਾਂਗਰਸ ਦੇ ਵਿੱਚ ਨੇ? ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਸਸਪੈਂਡ ਬਣਦਾ ਹੀ ਨਹੀਂ ਜਦੋਂ ਕਾਂਗਰਸ ਹੈ ਨਹੀਂ ਉਹ। ਦੂਸਰੀ ਚੀਜ਼ ਜਿਹੜੀ ਆਪਾਂ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਨੇ ਬੜੀ ਆਸ ਸੀ ਮੈਂ ਜਦੋਂ ਚਾਹਾਂ ਜਾ ਕੇ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕਰ ਸਕਦਾ। ਉਹ ਬੰਬੇ ਤੋਂ ਸਿੱਧੇ ਦਿੱਲੀ ਆਏ, ਦਿੱਲੀ ਆ ਕੇ ਉਹਨਾਂ ਕੋਸ਼ਿਸ਼ ਕੀਤੀ ਪ੍ਰਿਯੰਕਾ ਗਾਂਧੀ ਨੂੰ ਮਿਲਣ, ਅਗਲਾ ਮਿਲਣ ਤੋਂ ਇਨਕਾਰ ਕਰ ਦਿੱਤਾ।
ਜੀ।
ਆਪਣੇ ਲਾਫਟਰ ਸ਼ੋਅ 'ਚ ਇਹ ਉੱਥੇ ਦਿੱਲੀ ਪੁੱਜ ਕੇ, ਬੰਬੇ ਪੁੱਜ ਕੇ, ਬੰਬੇ ਪੁੱਜ ਕੇ ਆਪਣੇ ਸ਼ੋਅ ਕੀਤੇ ਤੇ ਫਿਰ ਇਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ 19 ਤਰੀਕ ਨੂੰ ਬੁਲਾਇਆ, ਤੁਸੀਂ 19 ਤਰੀਕ ਨੂੰ ਆ ਕੇ ਰਾਹੁਲ ਗਾਂਧੀ ਨਾਲ ਆਪਣੀ ਗੱਲ ਕਰ ਸਕਦੇ ਹੋ।
ਕਿ 19 ਤਰੀਕ ਸੈਸ਼ਨ ਦਾ ਆਖਰੀ ਦਿਨ ਆ। ਲੋਕ ਸਭਾ ਸੈਸ਼ਨ 19 ਤਰੀਕ ਨੂੰ ਖਤਮ ਹੋਏਗਾ ਤੇ 19 ਤਰੀਕ ਦੇ ਸੈਸ਼ਨ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕੀਤੀ ਜਾਵੇਗੀ ਤੇ ਸਿੱਧੂ ਦੀ ਕਾਫੀ ਝਾੜ ਝੰਬ ਹੋਣ ਦੀ ਆਸ ਆ ਵੀ ਤੇਰੀ ਪਤਨੀ ਤੇਰੇ ਕੰਟਰੋਲ 'ਚ ਨਹੀਂ। ਕੱਲ੍ਹ ਤੱਕ ਤੇ ਬੀਬੀ ਸਿੱਧੂ ਕਹਿੰਦੀ ਸੀ ਪਾਰਟੀ ਹਾਈ ਕਮਾਂਡ, ਮੈਂ ਪਾਰਟੀ ਹਾਈ ਕਮਾਂਡ 'ਚ ਮੈਂ ਰਾਬਤੇ 'ਚ ਆ, ਮੇਰੀ ਉਹਨਾਂ ਨਾਲ ਰੋਜ਼ ਗੱਲ ਹੁੰਦੀ ਆ। ਲੇਕਿਨ ਕੱਲ੍ਹ ਇਹ ਵੀ ਜਾਣਕਾਰੀ ਮਿਲੀ ਵੀ ਉਹ ਘਰੋਂ ਦਿੱਲੀ ਜਾਣ ਲਈ ਰਵਾਨਾ ਹੋਏ ਸੀ ਅੰਮ੍ਰਿਤਸਰ ਤੋਂ, ਲੇਕਿਨ ਪਟਿਆਲੇ ਜਾ ਕੇ ਰੁਕ ਗਏ ਵੀ ਉੱਥੋਂ ਉਹਨਾਂ ਕਹਿ ਦਿੱਤਾ, ਭਾਈ ਬੀਬੀ ਜੀ ਤੁਹਾਡੀ ਆਉਣ ਦੀ ਲੋੜ ਨਹੀਂ, ਤੁਹਾਨੂੰ ਅਸੀਂ ਕਿਸੇ ਨੇ ਮੁਲਾਕਾਤ ਨਹੀਂ ਕਰਨੀ। ਜਿਹੜਾ ਚੰਦ ਤੁਸੀਂ ਚਾੜ੍ਹਨਾ ਸੀ ਉਹ ਚਾੜ੍ਹ ਚੁੱਕੇ ਹੋ।
ਬਿਲਕੁਲ।
ਇਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਛਵੀ ਨੂੰ ਜਿਹੜੀ ਠੇਸ ਉਹਨਾਂ ਦੀ ਪਤਨੀ ਵੱਲੋਂ ਕੀਤੀ ਬਿਆਨਬਾਜ਼ੀ ਨਾਲ ਪੁੱਜੀ ਆ, ਉਹ ਭਰਪਾਈ ਨਹੀਂ ਹੋ ਸਕਦੀ। ਅੱਜ ਬਕਾਇਦਾ ਤੌਰ ਤੇ ਚਾਰ ਕੇਸ ਨੇ। ਇੱਕ ਕੇਸ ਤੇ ਜਿਹੜੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦੇ ਨੇ, ਉਹਨਾਂ ਨੇ ਕੇਸ ਕੀਤਾ, ਨੋਟਿਸ ਜਾਰੀ ਕਰਕੇ ਕੇਸ ਕੀਤਾ, ਰਾਜਵੀਰ ਸਿੰਘ ਨੇ, ਐਡਵੋਕੇਟ ਸ਼ਾਇਦ ਨਾਂ ਉਹਨਾਂ ਦਾ। ਦੂਸਰਾ ਕੇਸ ਜਿਹੜੇ ਕਰਨਵੀਰ ਬੁਰਜ ਨੇ, ਉਹਨਾਂ ਨੇ ਕੇਸ ਕੀਤਾ ਵੀ ਬੀਬੀ ਤੂੰ ਮੇਰੇ ਨੂੰ ਇਹ ਆਇਆ ਵੀ ਪੈਸੇ ਮੈਂ ਦਿੱਤੇ, ਦੱਸ ਕਿਹਨੂੰ ਦਿੱਤੇ, ਕਿਵੇਂ ਦਿੱਤੇ, ਜਵਾਬ ਦੇ। ਤੀਸਰਾ ਕੇਸ ਕੀਤਾ ਰਾਜਾ ਵੜਿੰਗ ਨੇ ਨੋਟਿਸ ਦੇ ਕੇ ਉਹਨੇ ਮਾਨਹਾਨੀ ਦਾ ਕੇਸ ਕਰ ਦਿੱਤਾ ਗਿਆ ਵਾ। ਤੇ ਚੌਥਾ ਜਿਹੜਾ ਉਹਦੇ ਤੇ ਇਲਜ਼ਾਮ ਲਾਏ ਸੀ ਵੀ ਇਹ ਬਾਡੀਆਂ ਦਾ ਫਲਾਣਾ ਚੋਰ ਆ, ਡਾਕੂ ਆ, ਬੜਾ ਕੁਛ ਕਿਹਾ। ਤੇ ਚੌਥਾ ਕਿ ਸੁੱਖੀ ਰੰਧਾਵਾ ਨੇ ਕੀਤਾ ਵੀ ਇਹਦੇ ਗੈਂਗਸਟਰ ਨਾਲ ਲਿੰਕ ਤੇ ਰਾਜਸਥਾਨ ਦੇ ਵਿੱਚ ਇਹਨੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ। ਚਾਰ ਕੇਸ, ਚਾਰ ਮਾਨਹਾਨੀ ਕੇਸ ਉੱਤੇ ਹੋਏ ਨੇ ਹੁਣ।
ਜੀ।
ਇੱਕ ਦਾ ਜਵਾਬ ਦੇਣਾ ਔਖਾ ਹੁੰਦਾ ਤੇ ਬੀਬੀ ਚੌਂ ਕੇਸਾਂ ਨੂੰ ਕਿੱਥੇ ਜਾ ਕੇ ਜਵਾਬ ਦੇਊਗੀ, ਕੀ ਕਰੂਗੀ? ਤੇ ਮੈਂ ਸੋਚਦਾ ਇਹ 'ਚ ਮਾਫੀ ਵਾਲੀ ਗੱਲ ਕੋਈ ਨਹੀਂ ਹੋਣੀ ਚਾਹੀਦੀ। ਸੁੱਖੀ ਰੰਧਾਵਾ ਨੇ ਕਿਹਾ ਸੀ ਮੈਂ ਆਪਣੀ ਭੈਣ ਨੂੰ ਹੁਣ ਮਿਲੂੰਗਾ ਤੇ ਜਾ ਕੇ ਕੋਰਟ 'ਚ ਮਿਲੂੰਗਾ, ਬਾਹਰ ਮਿਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਹੁਣ ਅਦਾਲਤ ਫੈਸਲਾ ਕਰੇਗੀ ਵੀ ਕੌਣ ਸੱਚਾ ਤੇ ਕੌਣ ਝੂਠਾ। ਕਈ ਸੈਲਫ ਗੋਲ ਕਰਨ ਦੇ ਸ਼ੌਕੀਨ ਹੁੰਦੇ ਨੇ। ਸਿੱਧੂ ਪਰਿਵਾਰ ਉਹਨਾਂ ਦੀ, ਉਹ ਸਿੱਧੂ ਆਪ ਤੇ ਸਿੱਧੂ ਦੀ ਪਤਨੀ ਦੋਵੇਂ ਹੀ ਸੈਲਫ ਗੋਲ ਕਰਨ ਬੜੇ ਮਸ਼ਹੂਰ ਨੇ। ਨਵਜੋਤ ਸਿੰਘ ਸਿੱਧੂ ਉਹ ਵਿਅਕਤੀ ਆ ਜਿਹਦਾ ਇੰਗਲੈਂਡ ਦੇ ਵਿੱਚ ਇੱਕ ਆਪਣਾ ਮੈਚ ਚੱਲਦਾ ਸੀ, ਆਪਣੇ ਕੈਪਟਨ ਨਾਲ ਲੜ ਕੇ ਉੱਥੋਂ ਵਾਪਸ ਆ ਗਿਆ ਸੀਗਾ। ਭਾਈ ਨੈਸ਼ਨਲਿਟੀ ਦਾ ਮਾਮਲਾ ਸੀਗਾ ਉਹ। ਤੂੰ ਖੇਡਣ ਗਿਆ ਸੀ ਨੈਸ਼ਨਲ ਤੌਰ ਤੇ, ਤੈਨੂੰ ਇੱਥੋਂ ਦੀ ਸਰਕਾਰ ਨੇ ਭੇਜਿਆ ਸੀ, ਇੱਥੋਂ ਦੇ ਦੇਸ਼ ਦੇ ਲੋਕਾਂ ਨੇ ਭੇਜਿਆ, ਤੂੰ ਛੱਡ ਕੇ ਆ ਗਿਆ, ਤੇਰੇ ਖਿਲਾਫ ਕਿਉਂ ਨਾ ਦੇਸ਼ ਧਰੋਹ ਦੀ ਕਾਰਵਾਈ ਕੀਤੀ ਜਾਵੇ? ਇਹਦੇ ਖਿਲਾਫ ਜੋ ਕਾਰਵਾਈ ਬਣਦੀ ਸੀ ਵੀ ਤੂੰ ਵਿਚਾਲੇ ਮੈਚ ਛੱਡ ਕੇ ਜੇ ਆਇਆ ਤਾਂ ਤੇਰੇ ਖਿਲਾਫ ਦੇਸ਼ ਧਰੋਹ ਦੀ ਕਾਰਵਾਈ ਕੀਤੀ, ਤੂੰ ਦੇਸ਼ ਨੂੰ ਨੀਵਾਂ ਦਿਖਾਇਆ ਉੱਥੇ। ਦੂਸਰੀ ਚੀਜ਼, ਜਿਹੜਾ ਇੱਕ ਬੰਦਾ ਵਿਚਾਰਾ ਨਿਰਦੋਸ਼ ਮਾਰਿਆ ਸੀ ਇਹਨਾਂ ਨੇ, ਉਹਦੇ ਵਿੱਚ ਭਾਵੇਂ ਪਹਿਲਾਂ ਇਹਨੂੰ ਬਰੀ ਕਰ ਦਿੱਤਾ, ਮੁੜ ਕੇ ਰਿਵਿਊ ਪਟੀਸ਼ਨ 1 ਸਾਲ ਦੀ ਸਜ਼ਾ ਸੁਣਾਤੀ ਤੇ 1 ਸਾਲ ਦੀ ਸਜ਼ਾ ਵੀ ਜੇਲ੍ਹ ਕੱਟ ਕੇ ਆਇਆ ਸਿਰਫ ਆਪਣੀਆਂ ਗਲਤੀਆਂ ਕਰਕੇ।
ਤੀਸਰੀ ਚੀਜ਼, sukhbir singh badal ਨੂੰ ਕਹਿੰਦੇ ਤੇ ਅਨਗਾਈਡਡ ਮਿਜ਼ਾਈਲ ਆ, ਪਤਾ ਨਹੀਂ ਆਪਣੇ ਤੇ ਡਿੱਗ ਪੈਣੀ ਕਿ ਬਗਾਨਿਆਂ ਤੇ ਡਿੱਗਣੀ ਹੈ ਤੇ ਕਿ ਐਵੇਂ ਡਿੱਗ ਪੈਣੀ ਕਿਤੇ। ਪਿਛਲੇ ਲੰਮੇ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਚੁੱਪ ਨੇ।
ਜੀ।
ਨਵਜੋਤ ਕੌਰ ਸਿੱਧੂ ਨੇ ਕਿਹਾ ਸੀ ਉਹ ਆਪਣੇ ਕੰਮ 'ਚ ਮਸਰੂਫ ਨੇ ਵੀ ਸਾਡੇ ਕੋਲ ਪੈਸੇ ਮੁੱਕ ਗਏ ਤੇ ਪੈਸੇ ਕਮਾਉਣੇ, ਅੱਜ ਕੱਲ੍ਹ ਪੈਸੇ ਚੰਗੇ ਕਮਾ ਰਹੇ ਨੇ, ਕਰੋੜਾਂ ਰੁਪਏ ਕਮਾ ਰਹੇ ਨੇ, ਕੋਈ ਦੋ ਰਾਵਾਂ ਨਹੀਂ ਹੈਗੀਆਂ। ਹੁਣ ਜੇ ਅਸੀਂ ਗੱਲ ਕਰੀਏ ਸਿੱਧੂ ਦੀ, ਸਿੱਧੂ 19 ਤਰੀਕ ਨੂੰ ਜਾਂਦੇ ਤੇ ਮੈਂ ਇਹ ਮਤ ਸਮਝੇ ਵੀ ਜਾਂਦਿਆਂ ਇਹਦਾ ਹਾਰ ਪਾ ਕੇ ਤੇ ਇਹਦਾ ਬੜਾ ਗਰਮਜੋਸ਼ੀ ਸਵਾਗਤ ਕੀਤਾ ਜਾਊ, ਜਾਂਦਿਆਂ ਇਹਦੀ ਝੰਡ ਕੀਤੀ ਜਾਊਗੀ ਵੀ ਤੇਰੀ ਘਰਵਾਲੀ ਨੇ ਉੱਥੇ ਕੀ ਪਾਰਟੀ ਬਾਰੇ ਕੀ ਕਿਹਾ। ਇਸ ਕਰਕੇ ਬੀਬੀ ਨਵਜੋਤ ਕੌਰ ਸਿੱਧੂ ਨੇ ਬੀਜੇਪੀ ਜਾਣਾ ਤੇ ਜੀ ਸਦਕੇ ਜਾਵੇ, ਕੋਈ ਰੋਕਦਾ ਥੋੜ੍ਹੀ ਉਹਨੂੰ ਹੈਗਾ।
ਜੀ।
ਲੇਕਿਨ ਦੂਜਿਆਂ ਤੇ ਇਲਜ਼ਾਮ ਲਾ ਕੇ ਜਾਣਾ ਮੇਰੇ ਖਿਆਲ ਕੋਈ ਸਿਆਣਪ ਵਾਲੀ ਗੱਲ ਨਹੀਂ। ਤੇ ਜਿਹੜੇ ਸਾਡੇ ਸੁਨੀਲ ਜਾਖੜ ਹੋਰੀਂ ਨੇ, ਉਹ ਵੀ ਬਕਾਇਦਾ ਤੌਰ ਤੇ ਉਹਨਾਂ ਦਾ ਹੱਥ ਠੋਕਾ ਬਣੇ ਪਏ ਨੇ। ਸੁਨੀਲ ਜਾਖੜ ਵੀ ਤੈਨੂੰ ਪਤਾ ਜਿਹੜੀ ਪਾਰਟੀ ਤੁਸੀਂ, ਤੇਰਾ ਪਿਓ ਰਿਹਾ, ਤੂੰ ਰਿਹਾ, ਤੁਹਾਨੂੰ ਪਾਰਟੀ ਨੇ ਕੀ ਦਿੱਤਾ ਤੇ ਅੱਜ ਤੁਸੀਂ ਉਸੇ ਪਾਰਟੀ ਨੂੰ ਜਿਹੜਾ ਵਾ ਉਹ ਇੰਨਾ ਕੁ ਭੰਡ ਰਹੇ ਹੋ ਜਿਵੇਂ ਮੁੜ ਕੇ ਉਹਨਾਂ ਨਾਤਾ ਕੋਈ ਨਹੀਂ ਰੱਖਣਾ ਹੁੰਦਾ। ਇਸ ਕਰਕੇ ਬੀਬੀ ਸਿੱਧੂ ਨੇ ਜਿਹੜਾ ਵਾ ਆਪਣਾ ਤੇ ਕੰਮ ਖਰਾਬ ਕੀਤਾ, ਆਪਣੇ ਹਮਾਇਤੀਆਂ ਨੂੰ ਖੜੇ ਕਰ ਲਿਆ ਵਿਰੋਧ ਦੇ ਵਿੱਚ। ਮਿੱਠੂ ਮੈਦਾਨ, ਭਾਵੇਂ ਉਹ ਕ੍ਰਿਮੀਨਲ ਬੰਦਾ ਤੇ ਭਾਵੇਂ ਉਹ ਬੰਦਾ ਸਾਊ ਬੰਦਾ, ਇਹ ਇੱਕ ਵੱਖਰੀ ਗੱਲ। ਪਾਰਟੀ ਨੇ ਯੋਗ ਸਮਝਿਆ, ਉਹਨੂੰ ਜ਼ਿਲ੍ਹਾ ਪ੍ਰਧਾਨ ਬਣਾ ਦਿੱਤਾ। ਹਾਲਾਂਕਿ ਉਸ ਤੋਂ ਸੀਨੀਅਰ ਬੰਦੇ ਤੇ ਚੰਗੇ ਚੰਗੇ ਬੰਦੇ ਕੰਮ ਕਰਨ ਵਾਲੇ ਬੈਠੇ ਸੀ, ਲੇਕਿਨ ਪਤਾ ਨਹੀਂ ਪਾਰਟੀ ਦੀ ਕੀ ਮਜਬੂਰੀ ਸੀ, ਉਹਨੂੰ ਸੀਨੀਅਰ ਮੀਤ ਪ੍ਰਧਾਨ ਬਣਾਤਾ, ਮੀਤ ਪ੍ਰਧਾਨ ਬਣਾਤਾ, ਜ਼ਿਲ੍ਹਾ ਪ੍ਰਧਾਨ ਬਣਾਤਾ।
ਜੀ।
ਮਿੱਠੂ ਮੈਦਾਨ ਨੇ ਵੀ ਕਿਹਾ ਵੀ ਮੇਰੀ ਜ਼ਬਾਨ ਨਾ ਖੁਲ੍ਹਾਓ, ਜੇ ਮੈਂ ਜ਼ਬਾਨ ਆਪਣੀ ਖੋਲ੍ਹ ਦਿੱਤੀ ਤੇ ਫਿਰ ਸਿੱਧੂ ਵਰਪਾਲ ਨੂੰ ਭਾਈਜਾਨ ਨੂੰ ਰਾਹ ਨਹੀਂ ਲੱਭਣਾ। ਇਹ ਆਮ ਚਰਚਾ ਸੀ, ਅਸੀਂ ਦਾਅਵਾ ਨਹੀਂ ਕਰਦੇ ਇਸ ਗੱਲ ਦਾ। ਆਮ ਚਰਚਾ ਸੀ ਵੀ ਨਵਜੋਤ ਸਿੰਘ ਸਿੱਧੂ ਆਪ ਤੇ ਬਿਲਕੁਲ ਇਮਾਨਦਾਰ, ਲੇਕਿਨ ਉਹਨਾਂ ਦੀ ਪਤਨੀ ਇਮਾਨਦਾਰ ਨਹੀਂ। ਹੁਣ ਜਿਵੇਂ ਉਹਨੇ ਕਿਹਾ 32-32 ਲੱਖ ਰੁਪਈਆ ਕੌਂਸਲ ਦੀ ਟਿਕਟ ਦੇ ਪੈਸੇ ਲੈਣ ਨਾ, ਜੇ ਇਹ ਪੈਸੇ ਲਏ ਆ ਤੇ ਫਿਰ ਬੀਬੀ ਜੀ ਤੁਸੀਂ ਆਪਣੇ ਨੂੰ ਦੁੱਧ ਧੋਤਾ ਨਾ ਕਹੋ, ਦੁੱਧ ਤੁਸੀਂ ਕਾਂਜੀ ਪਾ ਰਹੇ ਹੋ ਸਗੋਂ।
ਜੀ।
ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਉੱਥੋਂ ਕੋਈ ਰਾਹਤ ਮਿਲਦੀ ਕਿ ਨਹੀਂ ਮਿਲਦੀ, ਇਹ ਤਾਂ ਭਵਿੱਖ ਦੀ ਬੁੱਕਲ ਛੁਪਿਆ ਵਾ। ਲੇਕਿਨ ਮੈਨੂੰ ਇਹ ਉਮੀਦ ਆ ਵੀ 19 ਤਰੀਕ ਨੂੰ ਜਦੋਂ ਜਾਣਗੇ, ਇਹਦੇ ਗਲ 'ਚ ਹਾਰ ਨਹੀਂ ਪਾਏ ਜਾਣਗੇ, ਇਹਦੀ ਖੁੰਬ ਠੱਪੀ ਜਾਊਗੀ ਵੀ ਤੂੰ ਵਾਕਈ ਅਨਗਾਈਡਡ ਮਿਜ਼ਾਈਲ ਆ। ਆਪਣੇ ਤੇ ਡਿੱਗੀ ਜਾਂਦੇ ਹੋ, ਆਪਣੇ ਦੀ ਗੱਲ ਕਰੀ ਜਾਂਦੇ ਹੋ, ਪਾਰਟੀ ਨੂੰ ਕਹੀ ਜਾਂਦੇ ਹੋ ਵੀ ਇੰਨੇ ਇੰਨੇ ਕਰੋੜ ਰੁਪਈਏ ਲੈ ਕੇ ਮੁੱਖ ਮੰਤਰੀ ਬਣੇ, ਤੁਸੀਂ ਪ੍ਰਧਾਨ ਬਣਨ ਵਾਸਤੇ ਕਿੰਨੇ ਪੈਸੇ ਦਿੱਤੇ ਸੀ ਸਾਡੇ ਤੁਸੀਂ?
ਹੂੰ।
ਸੁਨੀਲ ਜਾਖੜ ਨੇ ਕਿੰਨੇ ਪੈਸੇ ਦਿੱਤੇ ਸੀ ਤਾਂ ਪ੍ਰਧਾਨ ਬਣਨ ਵਾਸਤੇ ਦੱਸ ਦਿਓ।
ਸ਼ਮਸ਼ੇਰ ਸਿੰਘ ਦੂਲੋ ਇਹ ਗੱਲ ਕਹਿੰਦਾ, ਕਹਿੰਦਾ ਸਾਨੂੰ ਸਾਰਿਆਂ ਨੂੰ ਇਗਨੋਰ ਕਰਕੇ ਕੈਪਟਨ ਅਮਰਿੰਦਰ ਸਿੰਘ ਦੂਸਰੀ ਪਾਰਟੀ 'ਚ ਤੇ ਪਾਰਟੀ ਦੇ ਮੁੱਖ ਮੰਤਰੀ ਬਣਾਤਾ, ਪ੍ਰਧਾਨ ਬਣਾਤਾ ਮੈਨੂੰ ਲਾਹ ਕੇ। ਅਜੇ 8 ਦਿਨ ਨਹੀਂ ਹੋਏ ਆਏ ਨੂੰ, ਤੇ ਉਹਨੂੰ ਪ੍ਰਧਾਨ ਬਣਾਤਾ। ਅਸੀਂ ਬਰਦਾਸ਼ਤ ਕੀਤਾ ਨਹੀਂ, ਪਾਰਟੀ ਦਾ ਹੁਕਮ। ਲੇਕਿਨ ਉਹ ਕਹਿੰਦਾ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕਦੀ ਮਹਾਰਾਜਾ ਨਹੀਂ ਸੀ ਕਿਹਾ। ਮਹਾਰਾਜੇ ਕਿਹੜੇ ਮਹਾਰਾਜੇ ਖਤਮ ਹੋ ਗਏ ਹੁੰਦੇ ਸੀ ਮਹਾਰਾਜੇ ਕਿਤੇ? ਕਹਿੰਦਾ ਮੈਂ ਕੈਪਟਨ ਕਹਿੰਦਾ ਸੀ, ਕੈਪਟਨ ਸਾਹਿਬ। ਇਸ ਕਰਕੇ ਨਵਜੋਤ ਸਿੰਘ ਸਿੱਧੂ ਤੇ ਉਹਦੀ ਪਤਨੀ ਤੇ ਕੈਪਟਨਾਂ ਸ਼ੈਪਟਨਾਂ ਨੇ ਜਿੰਨਾ ਕੁ ਨੁਕਸਾਨ ਕਾਂਗਰਸ ਦਾ ਕੀਤਾ ਨਾ, ਜਿਹੜੀ ਥਾਲੀ 'ਚ ਖਾਧਾ ਉੱਥੇ ਛੇਕ ਕੀਤਾ ਇਹਨਾਂ ਲੋਕਾਂ ਨੇ।
ਜੀ।
ਤੇ ਨਵਜੋਤ ਸਿੰਘ ਸਿੱਧੂ ਦੀ 19 ਦੀ ਪੇਸ਼ੀ ਤੋਂ ਬਾਅਦ ਪਤਾ ਲੱਗੂਗਾ ਵੀ ਉੱਥੇ ਕਿੰਨੀ ਕੁ ਖੁੰਬ ਟੱਪੀ ਜਾਂਦੀ ਹੈ ਤੇ ਇਹਨੂੰ ਉੱਥੋਂ ਆਦੇਸ਼ ਕੀ ਹੁੰਦੇ ਆ। ਤੇ ਮੈਨੂੰ ਉਮੀਦ ਆ ਵੀ ਹੁਣ 19 ਤੱਕ ਤੇ ਇਹ ਸ਼ਾਂਤੀ ਰਹੂਗੀ, ਕਿਸੇ ਪਾਸੇ ਕੋਈ ਬਿਆਨਬਾਜ਼ੀ ਨਹੀਂ ਹੋਵੇਗੀ ਜੀ।
ਜੀ, ਰਾਜਾ ਵੜਿੰਗ ਵੀ ਅੱਜ ਭੂਪੇਸ਼ ਬਘੇਲ ਵੀ ਦੋਵਾਂ ਨੇ ਦਿੱਲੀ 'ਚ ਮੀਟਿੰਗ ਕੀਤੀ ਹੈ। ਕੀ ਲੱਗਦਾ ਕਿ ਮੀਟਿੰਗ ਵੀ ਨਵਜੋਤ ਸਿੰਘ ਸਿੱਧੂ ਤੇ ਭਾਰੀ ਪੈ ਸਕਦੀ ਹੈ?
ਵੇਖੋ, ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦੀ ਗੱਲ ਕਰਦੇ ਜਾਂ ਰਾਜਾ ਵੜਿੰਗ ਦੀ ਮੀਟਿੰਗ ਦੀ ਕਰਦੇ, ਜਿੰਨੀਆਂ ਮਰਜ਼ੀ ਮੀਟਿੰਗਾਂ ਕਰੀ ਜਾਓ, ਕੀ ਫਰਕ ਪੈਂਦਾ ਉੱਥੇ ਉਹਨਾਂ ਨੂੰ?
ਜੀ।
ਨਵਜੋਤ ਸਿੰਘ ਸਿੱਧੂ ਭੂਪੇਸ਼ ਬਘੇਲ ਨਾਲ ਮੀਟਿੰਗ ਕਰੇ, ਕੋਈ ਫਰਕ ਨਹੀਂ ਪੈਂਦਾ। ਭੂਪੇਸ਼ ਬਘੇਲ ਤੇ ਵਿਚਾਰਾ ਆਪ ਸੀਬੀਆਈ ਦੇ ਚੱਕਰ ਕੱਟ ਰਿਹਾ ਵਾ, ਈਡੀ ਦੇ ਚੱਕਰ ਕੱਟ ਰਿਹਾ ਵਾ, ਉਹਦਾ ਮੁੰਡਾ ਈਡੀ ਦੀ ਹਿਰਾਸਤ ਦੇ ਵਿੱਚ ਹੈ। ਜਿਹੜਾ ਬੰਦਾ ਆਪ ਇੰਨਾ ਫਸਿਆ ਪਿਆ ਤਾਂ ਪੰਜਾਬ ਦਾ ਕੀ ਸਵਾਰੂਗਾ? ਪੰਜਾਬ ਨੂੰ ਇੱਕ ਲੀਡਰਸ਼ਿਪ ਚਾਹੀਦੀ ਹੈ ਜਿਹੜੀ ਇਮਾਨਦਾਰ ਹੋਵੇ, ਪੰਜਾਬ ਨੂੰ ਪਿਆਰ ਕਰਨ ਵਾਲੀ ਹੋਵੇ ਤੇ ਜਿਹੜਾ ਕੋਈ ਸਿਰ ਚੁੱਕੇ ਉਹਦਾ ਸਿਰ ਫੇਰਨ ਦੀ ਤਾਕਤ ਰੱਖਦੀ ਹੋਵੇ।
ਜੀ।
ਲੇਕਿਨ ਸਾਡੇ ਕੋਲ ਲੀਡਰਸ਼ਿਪ ਇਹੋ ਜਿਹੀ ਹੈ ਕੋਈ ਨਹੀਂ। ਜੇ ਸਾਡੇ ਬੁੱਧੀਜੀਵੀ ਵਰਗ ਦੇ ਲੋਕ ਹੈਗੇ ਨੇ, ਪਹਿਲੇ ਤੇ ਜਿਹੜੇ ਬੁੱਧੀਜੀਵੀ ਬਣ ਜਾਓ, ਆਪਣੇ ਆਪ ਨੂੰ ਫੰਨੇ ਖਾਂ ਸਮਝਣ ਲੱਗ ਪੈਂਦਾ। ਦੂਸਰਾ, ਜਿਹੜੇ ਹੈਗੇ ਉਹਨਾਂ ਨੂੰ ਅਸੀਂ ਲਾਗੇ ਨਹੀਂ ਫਟਕਣ ਦਿੰਦੇ ਸਿਆਸਤ ਦੇ ਵੀ ਭਾਈ ਇਹ ਵੀ ਸਿਆਸਤ ਆ ਕੇ ਕਰ ਲੈਣ ਤੇ ਸਿਆਸਤ ਨੂੰ ਲੈ ਕੇ ਪੜ੍ਹੇ ਲਿਖੇ ਲੈ ਕੇ ਆਓ। ਸਰਦਾਰ ਕਪੂਰ ਸਿੰਘ ਜਦੋਂ ਬੋਲਦੇ ਹੁੰਦੇ ਸੀ ਨਾ ਲੋਕ ਸਭਾ ਦੇ ਵਿੱਚ, ਸਰਕਾਰ ਦੀ, ਸਪੀਕਰ ਦੀ ਤੇ ਜਿਹਦੇ ਇਸ਼ੂ ਤੇ ਬੋਲਦੇ ਉਸ ਮੰਤਰੀ ਦੀ ਭਾਲੀ ਬਣੀ ਹੁੰਦੀ ਵੀ ਸਰਦਾਰ ਹੁਣ ਕੀ ਕਹੂਗਾ। ਅੱਜ ਸਾਡੇ ਕੋਲ ਬੰਦਾ ਕੋਈ ਹੈਗਾ ਇਹੋ ਜਿਹਾ ਬੋਲਣ ਵਾਲਾ? ਜਗਮੀਤ ਬਰਾੜ ਜਦੋਂ ਐਮਪੀ ਬਣਦੇ ਨੇ 1999 ਦੇ ਵਿੱਚ, ਤੇ ਜਗਮੀਤ ਬਰਾੜ ਜਦੋਂ ਜਾ ਕੇ ਪੰਜਾਬ ਦਾ ਪੱਖ ਰੱਖਦੇ, 5-6 ਪੇਜ ਪਾਈ ਪੜ੍ਹਦੇ ਨੇ, ਉਪ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੇਸ਼ ਦੇ ਜਿਹੜੇ ਸੀ ਅਡਵਾਨੀ ਸਾਹਿਬ, ਲਾਲ ਕ੍ਰਿਸ਼ਨ ਅਡਵਾਨੀ, ਆ ਕੇ ਜੱਫੀ ਪਾ ਕੇ ਮਿਲਦੇ ਨੇ ਵੀ ਵੇਖੋ ਬਰਾੜ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਪੰਜਾਬ ਦਾ ਪੱਖ ਰੱਖਿਆ, ਕਿਸੇ ਨੇ ਰੱਖਿਆ ਅਜੇ ਤੱਕ।
ਇਹ ਕਲਾਕਾਰੀ ਹੁੰਦੀ ਗੱਲ ਕਰਨ ਦੀ।
ਬਿਲਕੁਲ।
ਉਹਨਾਂ ਬੰਦਿਆਂ ਨੂੰ ਅਸੀਂ ਪਸੰਦ ਹੀ ਨਹੀਂ ਕਰਦੇ। ਜਗਮੀਤ ਬਰਾੜ ਹੋਣੀਂ ਇੱਕ ਲੈਵਲ ਦੇ ਬੰਦੇ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ ਨੇ, ਇਮਾਨਦਾਰ ਬੰਦੇ ਨੇ। ਉਹ ਹਾਸ਼ੀਏ ਤੇ ਨੇ ਸਾਡੇ ਤੋਂ। ਗੁਰਤੇਜ ਸਿੰਘ ਆਈਏਐਸ ਹਾਸ਼ੀਏ ਤੇ ਸਾਡੇ, ਢਿੱਲੋਂ ਸਾਹਿਬ ਪਟਿਆਲੇ ਵਾਲੇ ਹਾਸ਼ੀਏ ਤੇ ਨੇ ਸਾਡੇ। ਇਹ ਲੋਕ ਜੇ ਪਾਰਲੀਮੈਂਟ ਜਾਣਗੇ ਤੇ ਸਿੱਖਾਂ ਦੇ ਮੁੱਦੇ ਬੜੀ ਮੁਸਤੈਦੀ ਨਾਲ ਤੇ ਬੜੇ ਤਰੀਕੇ ਤੇ ਸਲੀਕੇ ਨਾਲ ਉੱਥੇ ਰੱਖ ਸਕਦੇ, ਪਰ ਇਹਨਾਂ ਨੂੰ ਅਸੀਂ ਖੜਨਾ ਹੀ ਨਹੀਂ। ਸਾਨੂੰ ਤੇ ਅੰਗੂਠਾ ਛਾਪ ਲਾਣਾ ਚਾਹੀਦਾ ਵਾ, ਜਿਹੜੇ ਅੰਗੂਠਾ ਲਾ ਕੇ ਤਨਖਾਹ ਲੈਂਦੇ ਅੱਜ ਵੀ। ਜੀ।
ਦੇਖੋ, ਹੁਣ 19 ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਜਾਂਦੇ ਨੇ ਤੇ ਕੀ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਹਾਈਕਮਾਨ ਕੀ ਫੈਸਲਾ ਸੁਣਾਉਂਦੀ ਹੈ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਵੀ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਸਾਹਿਬ, ਬੀਤੇ ਦਿਨੀ sukhbir singh badal ਦੇ ਹਲਕਾ ਦਾਖਾ ਦੇ ਵਿੱਚ ਇਹ ਜਾਂਦੇ ਨੇ ਤੇ ਫਿਰ manpreet ayali ਦੇ ਕਾਫੀ ਕਰੀਬੀਆਂ ਨੂੰ ਘਰ ਵਾਪਸੀ ਕਰਾਉਂਦੇ ਨੇ ਤੇ ਉਸ ਸਮੇਂ ਦੌਰਾਨ manpreet ayali ਤੇ ਬਾਦਲ ਸਾਹਿਬ ਕਈ ਨਿਸ਼ਾਨੇ ਵੀ ਵਿੰਨ੍ਹਦੇ ਨੇ ਤੇ ਫਿਰ ਖਬਰ ਆਉਂਦੀ ਹੈ ਕਿ manpreet ayali ਦੇ ਜੋ ਉਮੀਦਵਾਰ ਨੇ, ਆਜ਼ਾਦ ਉਮੀਦਵਾਰ, ਕਹਿੰਦੇ shiromani akali dal ਬਾਦਲ ਧੜੇ ਦੇ ਆਗੂ ਉਹਨਾਂ ਦਾ ਸਮਰਥਨ ਕਰ ਰਹੇ ਨੇ। ਇਹ ਚੱਲ ਕੀ ਰਿਹਾ?
ਚੱਲ ਇਹ ਰਿਹਾ ਜੀ, ਇੱਕ ਪਾਸੇ ਤੇ ਸਰਦਾਰ sukhbir singh badal ਜਿਹੜੇ ਨੇ ਦਾਖਾ ਹਲਕੇ ਜਾਂਦੇ ਨੇ,
ਜੀ।
ਪਿੰਡ ਗੌਰਸੀਆ ਜਾਂਦੇ ਤੇ ਜਿੱਥੇ ਐਮਐਲਏ manpreet ayali ਜਿਹੜੇ ਸਾਰੇ ਪਰਿਵਾਰ ਦੀਆਂ ਵੋਟਾਂ ਸਨ, ਜਿਹਦੇ ਵਿੱਚ ਅਯਾਲੀ ਦੇ ਬਹੁਤ ਨਜ਼ਦੀਕ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਅਤੇ ਲੈਂਡ ਮਾਰਕੀਟ ਬੈਂਕ ਦੇ ਚੇਅਰਮੈਨ ਜਗਦੀਸ਼ ਸਿੰਘ ਗੌਰਸੀਆ, ਉਹਨਾਂ ਦੇ ਸੁਪੁੱਤਰ ਜਸਵਿੰਦਰ ਸਿੰਘ ਸਾਬਕਾ ਸਰਪੰਚ, ਮੌਜੂਦਾ ਸਰਪੰਚ ਨਵਨੀਤ ਕੌਰ ਉਹਨਾਂ ਨੂੰਹ ਜਿਹੜੀ, ਪੰਚਾਇਤ ਮੈਂਬਰ ਹਰਪ੍ਰੀਤ ਸਿੰਘ, ਕੁਲਦੀਪ ਸਿੰਘ, ਅਮਨਦੀਪ ਕੌਰ ਤੇ ਸਿਮਰਨਜੀਤ ਕੌਰ ਅਤੇ ਕਹਿੰਦੇ ਦਰਜਨਾਂ ਹੋਰ ਆਗੂਆਂ ਨੇ, ਪਤਾ ਨਹੀਂ ਦਰਜਨਾਂ ਹੁੰਦੇ ਕਿ ਸੈਂਕੜੇ ਹੁੰਦੇ ਕਿ ਦੋ ਚਾਰ ਹੁੰਦੇ, ਨਹੀਂ ਪਤਾ, ਉਹਨਾਂ ਦੀ ਘਰ ਵਾਪਸੀ ਹੋਈ ਹੈ। sukhbir singh badal ਨੇ ਉਹਨਾਂ ਦੇ ਸਰੋਪੇ ਪਾ ਕੇ ਸਵਾਗਤ ਕੀਤਾ ਤੇ ਉਹਨਾਂ ਨੂੰ ਜੀ ਆਇਆਂ ਤੇ ਉਹਨੇ ਕਿਹਾ, ਮਨਪ੍ਰੀਤ ਵਰਗੇ ਗੱਦਾਰਾਂ ਦੀ ਸਾਡੀ ਪਾਰਟੀ 'ਚ ਕਿਸੇ ਪ੍ਰਕਾਰ ਦੀ ਵਾਪਸੀ ਨਹੀਂ ਹੋਵੇਗੀ।
ਜੀ।
ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਨਹੀਂ ਪਤਾ, ਲੇਕਿਨ ਜਿੱਥੇ ਉਹਨਾਂ ਦੀ ਉੱਥੇ ਬੱਲੇ ਬੱਲੇ ਹੋ ਰਹੀ ਸੀਗੀ, ਉੱਥੇ shiromani akali dal ਦੀ ਉਮੀਦਵਾਰ ਜਿਹੜੀ ਬੀਬੀ ਹਰਜਿੰਦਰ ਕੌਰ ਆ, ਉਹ ਆਜ਼ਾਦ ਉਮੀਦਵਾਰ ਬੀਬੀ ਵੀਰਪਾਲ ਕੌਰ ਸੇਖੋਂ ਜਿਹੜੀ ਅਯਾਲੀ ਦੀ ਉਮੀਦਵਾਰ ਆ, ਉਹਦੇ ਹੱਕ 'ਚ ਬੈਠ ਗਈ ਆ। ਇੱਕ ਪਾਸੇ ਤੁਸੀਂ ਆਪਣੇ ਬੰਦੇ ਸ਼ਾਮਲ ਕਰੋ, ਤੁਸੀਂ ਆਪਣਾ ਉਮੀਦਵਾਰ ਨਹੀਂ ਸੰਭਾਲ ਸਕੇ।
ਜੀ।
ਬੀਬੀ ਹਰਜਿੰਦਰ ਕੌਰ ਨੇ ਇਹ ਗੱਲ ਕਹੀ ਵੀ ਜਿਹੜਾ ਅਯਾਲੀ ਆ ਉਹ ਸਿਧਾਂਤ ਪ੍ਰਸਤ ਆ, ਉਹ ਸਿਧਾਂਤ ਤੇ ਅਡੋਲ ਖੜੇ ਨੇ। ਜਿਹੜੀ ਪੰਥ ਵੱਲੋਂ ਖਿੱਚੀ ਹੋਈ ਲਕੀਰ ਤੇ ਪ੍ਰਸ਼ਸਤੀਆਂ ਦੇ ਅੰਦਰੂਨੀ ਭਾਵਨਾ ਉਹਨਾਂ ਨੇ ਝੰਜੋੜਿਆ, ਕਹਿੰਦੇ ਵੀ ਉਹਨਾਂ ਨੂੰ ਇਸ ਗੱਲ ਨੂੰ ਝੰਜੋੜਿਆ ਜਿਹੜੇ ਪੰਥ ਪ੍ਰਸਤ ਹੋਣ ਕਰਕੇ। ਉਹਨੇ ਕਿਹਾ ਅੱਜ ਪੰਥ ਚੜ੍ਹਦੀ ਕਲਾ 'ਚ ਤੇ ਸਾਡਾ ਕਾਫਲਾ ਹੁਣ ਮਜ਼ਬੂਤ ਹੋਏਗਾ ਤੇ ਮੈਂ ਉਮੀਦਵਾਰ ਜਿਹੜੀ ਬੀਬੀ ਅਯਾਲੀ ਆ, ਬੀਬੀ ਹੈਗੀ ਹੈ ਹਰਜਿੰਦਰ ਕੌਰ, ਵਿਧਾਇਕ manpreet ayali ਦੀ ਜਿਹੜੀ ਉਮੀਦਵਾਰ ਹੈ ਬਲਾਕ ਸੰਮਤੀ ਵਿੱਚ, ਉਹਦੇ ਹੱਕ 'ਚ ਆਪਣੇ ਬੈਠਣ ਦਾ ਐਲਾਨ ਕਰਦੀ ਹੈ। ਨਾਲ ਉਹਨੇ ਕਿਹਾ ਇੱਥੇ ਨਹੀਂ, ਬੀਬੀ ਅਮਨਦੀਪ ਕੌਰ ਰੂਮੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ, ਉਹਦੇ ਵੀ ਮੈਂ ਹਰ ਪ੍ਰਕਾਰ ਦੀ ਸਪੋਰਟ ਕਰੂੰਗੀ। ਇਹਦੇ ਵਿੱਚ ਤੁਹਾਨੂੰ ਪਤਾ ਹੀ ਵੀ manpreet ayali ਨੇ ਸਵਾਗਤ ਇਹਨਾਂ ਦਾ ਕਰਨਾ ਹੀ ਸੀ, ਪਰ sukhbir singh badal ਨੇ ਕੀ ਇਹ ਜ਼ਿਕਰ ਕੀਤਾ ਆਪਣੀ ਪੂਰੀ ਗੱਲ ਦੇ ਵਿੱਚ, ਸਾਡੀ ਉਮੀਦਵਾਰ ਚਲੀ ਗਈ ਉੱਥੇ।
ਜੀ।
ਅਖਬਾਰ ਨੇ ਦੋ ਬਰਾਬਰ ਤੇ ਖਬਰਾਂ ਲਾਈਆਂ। ਇੱਕ ਪਾਸੇ ਲਿਖਿਆ ਵਾ, ਜਿੰਨਾ ਚਿਰ ਮੈਂ ਪ੍ਰਧਾਨ ਹਾਂ ਮੌਕਾ ਪ੍ਰਸਤ ਨੂੰ ਪਾਰਟੀ ਦੇ ਨੇੜੇ ਨਹੀਂ ਲੱਗਣ ਦਿੰਦਾ, sukhbir singh badal। Manpreet ayali ਦੇ ਪਿੰਡ ਗੌਰਸੀਆਂ ਦੇ ਚੇਅਰਮੈਨ, ਮੌਜੂਦਾ ਸਰਪੰਚ, ਸਾਬਕਾ ਸਰਪੰਚ ਤੇ ਪੰਚਾਇਤ ਮੈਂਬਰ akali dal ਚੱਲੇ ਜਸਕਰਨ ਦਿਓਲ ਦੀ ਹੋਈ ਬੱਲੇ ਬੱਲੇ। ਉਹਨਾਂ ਲੀਡਰ ਜਿਹੜਾ ਹੈਗਾ manpreet ayali ਨੂੰ ਕਰਾਰਾ ਝਟਕਾ। ਦੂਜੇ ਪਾਸੇ ਲਿਖਿਆ ਹਲਕਾ ਦਾਖਾ ਚ akali dal ਬਾਦਲ ਨੂੰ ਕਰਾਰਾ ਝਟਕਾ। shiromani akali dal ਬਾਦਲ ਦੀ ਉਮੀਦਵਾਰ ਬੀਬੀ ਹਰਜਿੰਦਰ ਕੌਰ ਵਿਧਾਇਕ manpreet ayali ਦੇ ਆਜ਼ਾਦ ਉਮੀਦਵਾਰ ਬੀਬੀ ਵੀਰਪਾਲ ਸੇਖੋਂ ਦੇ ਹੱਕ 'ਚ ਬੈਠੀ। ਹੁਣ ਆਪਾਂ ਕਿਹਨੂੰ ਕਹੀਏ ਝਟਕਾ ਤੇ ਕਿਹਨੂੰ ਕਹੀਏ ਇਹਦੇ ਵਿੱਚ ਵਰਦਾਨ ਮਿਲਿਆ ਵਾ? ਦੋਵੇਂ ਬਰਾਬਰ ਨੇ ਤੇ ਉਹਨਾਂ ਨੇ ਉਹ ਬੰਦੇ ਸ਼ਾਮਲ ਕਰ ਲਏ।
ਜੀ।
ਕਿਉਂ ਹਰ ਪਿੰਡ ਦੇ ਵਿੱਚ ਸ਼ਰੀਕਾ ਭਾਈਚਾਰਾ ਹੁੰਦਾ ਵਾ, ਉਹ ਗੜਬੜ ਕਰਦੇ ਹੁੰਦੇ ਆ। ਲੇਕਿਨ ਆਹ ਜਿਹੜਾ ਉਮੀਦਵਾਰ ਬੈਠਣਾ ਉਹ ਜ਼ਿਆਦਾ ਇੰਪੋਰਟੈਂਟ ਆ। ਉਹ ਵੀ ਇਲੈਕਸ਼ਨ ਦੇ ਦਿਨਾਂ ਜਦੋਂ 2 ਦਿਨ ਇਲੈਕਸ਼ਨ 'ਚ ਰਹਿ ਗਏ ਨੇ, 12 13 ਹੀ ਨਾ, 14 ਤੋਂ ਵੋਟਾਂ ਪੈ ਜਾਣੀਆਂ।
ਜੀ।
ਜੀ।
ਬਿਲਕੁਲ, ਇਹ ਤਾਂ ਸਮਝ ਨਹੀਂ ਆਉਂਦਾ ਇਹਨਾਂ ਦਾ ਕਿ ਕਿਹੜੇ ਵੇਲੇ ਕਿੱਧਰ ਨੂੰ ਕੌਣ ਚਲੇ ਜਾਂਦਾ ਤੇ ਕੀ ਕੁਝ ਹੁੰਦਾ ਹੈ, ਕੀ ਇੱਕ ਦੂਸਰੇ ਦੇ ਨਿਸ਼ਾਨੇ ਸਾਧਦੇ ਨੇ, ਫਿਰ ਚੁੱਪ ਚੁਪੀਤੇ ਇੱਕ ਦੂਸਰੇ ਦੇ ਉੱਤੇ ਇਸ ਤਰੀਕੇ ਦੇ ਨਾਲ ਵਾਰ ਹੁੰਦੇ ਨੇ ਅੰਦਰ ਖਾਤੇ ਹੀ। ਬਾਕੀ ਦੇਖੋ ਕੀ ਹੁੰਦਾ ਆਉਂਦੇ ਦਿਨਾਂ ਨੂੰ। ਪਰ ਸਾਹਿਬ, ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ। ਇਸ ਮੀਟਿੰਗ ਦੇ ਵਿੱਚ ਜੋ 328 ਸਰੂਪਾਂ ਨੂੰ ਲੈ ਕੇ FIR ਹੋਈ ਹੈ, ਉਸ ਉੱਤੇ ਫੈਸਲਾ ਲੈਣਾ ਸੀ। ਕੀ ਕੁਝ ਬੋਲੇ ਨੇ ਧਾਮੀ ਸਾਹਿਬ ਅੱਜ, ਕੀ ਫੈਸਲਾ ਲਏ ਗਏ ਨੇ ਇਸ ਮੀਟਿੰਗ ਦੇ ਵਿੱਚ? ਹੁਣ ਸਰਕਾਰ ਨੂੰ ਕੋਈ ਚੇਤਾਵਨੀ ਕੀ ਦੇ ਦਿੱਤੀ ਹੈ ਮੁੜ ਤੋਂ ਇਹਨਾਂ ਨੇ?
ਗੱਲ ਇਹ ਆ ਜੀ, ਮੀਟਿੰਗ ਟੋਟਲੀ ਬੇਸਿੱਟਾ ਰਹੀ। ਜੇ ਤੇ ਸਰਕਾਰ ਦੇ ਖਿਲਾਫ ਕਿਸੇ ਸੰਘਰਸ਼ ਦਾ ਐਲਾਨ ਕਰਦੇ ਤੇ ਅਸੀਂ ਇਹਦਾ ਸਵਾਗਤ ਕਰਦੇ,
ਜੀ।
ਲੇਕਿਨ ਜੇ ਇਹੋ ਕੁਝ ਹੀ ਕਰਨਾ ਸੀ ਵੀ ਜਥੇਦਾਰ ਨੂੰ ਬਲੀ ਦਾ ਬੱਕਰਾ ਬਣਾ ਦਿਓ, ਤੇ ਫਿਰ ਇਹ ਉੱਦਾਂ ਵੀ ਕਰ ਸਕਦੇ ਸੀ, ਮੀਟਿੰਗ ਦੀ ਲੋੜ ਨਹੀਂ ਸੀਗੀ। ਮਤਾ ਪਾਸ ਕੀਤਾ ਗਿਆ ਵੀ ਅਸੀਂ FIR ਨੂੰ ਮੰਨਦੇ ਹੀ ਨਹੀਂ। ਮੈਂ ਅੱਗੇ ਵੀ ਗੱਲ ਕਹੀ ਸੀ ਵੀ ਦੋ FIR ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਨੇ ਆਪ ਦਰਜ ਕਰਾਈਆਂ। ਇੱਕ 90 ਦੇ ਦਹਾਕੇ ਦੇ ਵਿੱਚ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕੋ ਸੋਨੇ ਦੇ ਛੱਬੇ ਲੱਗੇ ਹੁੰਦੇ ਆ, ਮੇਰੇ ਖਿਆਲ ਦਰਜਨ ਤੋਂ ਉੱਪਰ ਛੱਬੇ ਹੁੰਦੇ ਆ।
ਜੀ।
ਇੱਕ ਛੱਬਾ ਲੱਖਾਂ ਰੁਪਏ ਦਾ ਹੁੰਦਾ। ਇੱਕ ਛੱਬਾ ਲਾਹ ਕੇ ਕੋਈ ਵਿਅਕਤੀ ਲੈ ਗਿਆ, ਰੌਲਾ ਪੈ ਗਿਆ। ਉਹਦੇ ਵਿੱਚ ਚਾਰ ਵਿਅਕਤੀ, ਇੱਕ ਪ੍ਰਗਟ ਸਿੰਘ ਚੋਬਦਾਰ, ਇੱਕ ਬਲਬੀਰ ਸਿੰਘ ਫਰਾਸ, ਇੱਕ ਦੋ ਬੰਦੇ ਹੋਰ, ਇਹਨਾਂ ਚੌਂ ਬੰਦਿਆਂ ਨੂੰ ਇਹਨਾਂ ਨੇ ਪੁਲਿਸ ਕੋਲ ਫੜ ਕੇ ਨਾਲੇ FIR lodge ਕਰਾਈ, ਨਾਲੇ ਕੋਲ ਖਲੋ ਕੇ ਕੁਟਵਾਇਆ ਸੀ ਇਹਨਾਂ ਨੇ। ਛੱਬਾ ਨਹੀਂ ਸੀ ਮਿਲਿਆ। ਵੀ ਉਦੋਂ FIR ਕੀਤੀ ਉਹ ਠੀਕ ਸੀਗੀ? ਤੁਹਾਡੀ ਉਦੋਂ ਆਪਣੀ ਜਾਂਚ ਪੜਤਾਲ ਕਿੱਥੇ ਗਈ? ਅੱਜ ਤੁਸੀਂ ਕਹਿੰਦੇ ਅਸੀਂ ਆਪਣੇ ਲੈਵਲ ਤੇ ਜਾਂਚ ਪੜਤਾਲ ਕਰਕੇ ਦੋਸ਼ੀਆਂ ਵਿਰੁੱਧ ਕਾਰਵਾਈ ਕਰ ਦਿੱਤੀ, ਉਦੋਂ ਤੁਹਾਡੀ ਜਾਂਚ ਪੜਤਾਲ ਕਿੱਥੇ ਗਈ? ਤੁਸੀਂ ਆਪਣੇ ਲੈਵਲ ਤੇ ਜਾਂਚ ਪੜਤਾਲ ਕਿਉਂ ਨਹੀਂ ਕੀਤੀ? ਕਿਉਂ ਪੁਲਿਸ ਕੋਲ ਗਏ ਤੁਸੀਂ?
ਜੀ।
ਛੱਬਾ ਫਿਰ ਕੀ ਹੋਇਆ? ਛੱਬਾ ਲਾਹੁਣ ਵਾਸਤੇ ਇੱਕ ਵਿਅਕਤੀ ਫਿਰ ਅੱਗੇ ਦੂਸਰਾ ਛੱਬਾ ਲਾਹੁਣ ਚਲੇ ਗਿਆ, ਉਹ ਫੜਿਆ ਗਿਆ। ਜਦੋਂ ਉਹਦੀ ਕੁੱਟਮਾਰ ਕੀਤੀ ਤਾਂ ਉਹਨੇ ਫਿਰ ਦੱਸਿਆ ਵੀ ਫਲਾਣਾ ਛੱਬਾ ਜਿਹੜਾ ਸੀ ਉਹ ਫਲਾਣੇ ਵਿਅਕਤੀ ਲੈ, ਫਿਰ ਉਹਨੂੰ ਫੜਿਆ, ਉਹਦੇ ਕੋਲ ਬਰਾਮਦ ਕੀਤਾ ਗਿਆ ਛੱਬਾ। ਤੇ ਜਿਹੜੇ ਨਿਰਦੋਸ਼ ਵਿਅਕਤੀਆਂ ਦੀ ਕੁੱਟਮਾਰ ਪਹਿਲਾਂ ਇਹਨਾਂ ਆਪ ਕੀਤੀ ਤੇ ਮੁੜ ਕੇ ਪੁਲਿਸ ਨੂੰ ਕਰਾਈ, ਇਹ ਕਿੱਧਰ ਦੀ ਇਨਸਾਨੀਅਤ ਹੈਗੀ ਹੈ? ਉਦੋਂ FIR ਠੀਕ ਸੀਗੀ। ਅਨੰਦਪੁਰ ਸਾਹਿਬ ਵਿਖੇ ਇੱਕ ਸਰੂਪ ਪਾਠੀ ਪਾਠ ਕਰ ਰਿਹਾ ਸੀ, ਉਹਦੀ ਸਿਹਤ ਵਿਗੜ ਜਾਂਦੀ ਤੇ ਉਲਟੀ ਕਰਨ ਉੱਤੇ ਉਹਦੇ ਪਾਠ ਕਰਦੇ ਕਰਦੇ ਉਲਟੀ ਕਰ ਦਿੰਦਾ, ਬਾਅਦ ਚ ਸਰੂਪ ਸਾਫ਼ ਕੀਤਾ ਜਾਂਦਾ ਤੇ ਜਿਹਨੇ ਉਲਟੀ ਕੀਤੀ ਸੀ ਉਹਦੇ ਕੋਲੋਂ ਜਿਹੜਾ ਅਖੰਡ ਪਾਠ ਹੋ ਰਿਹਾ ਸੀ ਉਹਦੇ ਪੈਸੇ ਭਰਵਾਏ ਗਏ। ਅਖੰਡ ਪਾਠ ਦੁਬਾਰਾ ਹੋਇਆ। ਉੱਥੇ ਵੀ ਚਾਰ ਬੰਦੇ ਇਹਨਾਂ ਨੇ ਜਿਹੜੇ ਸੀ ਘਰਾਂ 'ਚ ਬੈਠੇ ਸੀ, ਚੁੱਕ ਕੇ ਤੇ ਨਾਲੇ ਜੁੱਤੀਆਂ ਪਵਾਈਆਂ ਉਹਨੂੰ, ਨਾਲੇ ਪਰਚਾ ਦਰਜ ਕਰਾਇਆ। ਕੀ ਗੱਲ, ਉਦੋਂ FIR ਠੀਕ ਸੀ? ਅੱਜ FIR ਗਲਤ ਹੋ ਗਈ ਸੀ, ਮੰਨਦੇ ਨਹੀਂ FIR ਨੂੰ ਜੀ। ਧਾਮੀ ਸਾਹਿਬ, ਤੁਸੀਂ ਐਡਵੋਕੇਟ ਹੋ, ਪਤਾ ਨਹੀਂ ਕਿੱਥੋਂ ਪੜ੍ਹੇ, ਮੈਨੂੰ ਨਹੀਂ ਪਤਾ ਤੁਸੀਂ ਕਿੱਥੋਂ ਪੜ੍ਹੇ, ਤੁਹਾਨੂੰ ਇਹ ਪਤਾ ਹੀ ਨਹੀਂ ਵੀ FIR ਹੁੰਦੀ ਕੀ ਹੈ। ਜੇ FIR ਕੀ ਦਰਜ ਕੀਤੀ ਹੈ, ਤੁਸੀਂ ਜਾ ਕੇ ਪੇਸ਼ ਹੋ ਕੇ ਆਪਣਾ ਪੱਖ ਰੱਖੋ ਵੀ ਅਸੀਂ ਆਹ ਕਾਰਵਾਈ ਕਰ ਚੁੱਕੇ ਹਾਂ ਜੀ, ਤੁਸੀਂ ਕਿ ਮੰਨਦੇ ਹੀ ਨਹੀਂ ਅਸੀਂ।
ਜਥੇਦਾਰ ਨੂੰ ਕੇਸ ਭੇਜ ਦਿਆਂਗੇ ਜੀ ਅਸੀਂ, ਜਥੇਦਾਰ ਸਾਹਿਬ ਨੇ ਦੱਸਣ ਇੱਥੇ ਜੀ ਕੀ ਕੀਤਾ ਹੈ। ਵੀ ਕਹਿੰਦੇ ਜਥੇਦਾਰ ਨੇ ਤੇ ਕਿਹਾ ਹੀ ਨਹੀਂ ਅੱਜ ਤੱਕ ਸਾਨੂੰ, ਇੱਥੇ FIR ਕਿਉਂ ਨਹੀਂ ਕਿਹਾ? ਧਿਆਨ ਨਾਲ ਰਿਪੋਰਟ ਪੜ੍ਹੋ ਜਿਹੜੀ ਡਾਕਟਰ ਈਸ਼ਰ ਸਿੰਘ ਨੇ ਪੇਸ਼ ਕੀਤੀ ਸੀਗੀ। ਉਹਨੇ ਕਾਰਵਾਈ ਦੀ ਗੱਲ ਕੀਤੀ, ਕਾਰਵਾਈ ਤੁਸੀਂ ਕੀ ਕੀਤੀ? ਤੁਹਾਡੀ ਐਗਜ਼ੈਕਟਿਵ ਨੇ ਮਤਾ ਪਾਸ ਕੀਤਾ ਸੀ ਵੀ ਇੱਥੇ FIR lodge ਕਰਾਵਾਂਗੇ ਅਸੀਂ। ਅੱਜ ਤੁਸੀਂ ਉਹਨਾਂ ਗੱਲਾਂ ਤੋਂ ਭੱਜ ਰਹੇ ਹੋ। ਇਸ ਕਰਕੇ ਮੀਟਿੰਗ ਟੋਟਲੀ ਬੇਸਿੱਟਾ ਰਹੀ। ਜਥੇਦਾਰ ਕੋਲ ਕਿਹੜੀ ਆਪਣੀ ਫੋਰਸ ਹੈਗੀ ਆ?
ਜੀ।
ਜਥੇਦਾਰ ਸਿਰਫ ਇੰਨੀ ਗੱਲ ਕਹਿ ਦੂਗਾ, ਸਰਕਾਰ ਦੀ ਨਿਖੇਧੀ ਕਰ ਦੂ, ਕਹਿ ਦੂ ਜੀ FIR ਵਾਪਸ ਲੈ ਲਓ, ਕੱਖ ਨਹੀਂ ਜਥੇਦਾਰ ਕਰ ਸਕਦਾ। ਅਕਾਲ ਤਖਤ ਤੇ ਸਿਰਫ ਧਾਰਮਿਕ ਮਸਲੇ ਜਾਣੇ ਚਾਹੀਦੇ ਆ, ਨਾ ਕਿ ਕਾਨੂੰਨੀ ਮਸਲੇ। ਬਾਬਾ ਧਨਵੰਤ ਸਿੰਘ ਦੇ ਕੇਸ ਤੋਂ ਬਾਅਦ ਅਕਾਲ ਤਖਤ ਤੇ ਸ਼ਾਇਦ ਮਤਾ ਪਾਸ ਕੀਤਾ ਨਹੀਂ, ਮੈਨੂੰ ਯਾਦ ਹੈ ਅਜੇ ਤੱਕ, ਵੀ ਜਿਹੜਾ ਵੀ ਕੇਸ ਅਦਾਲਤ 'ਚ ਹੋਏਗਾ, ਸਰਕਾਰ ਕੋਲ FIR lodge ਹੋਊਗੀ, ਉਹਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਵੀ ਜਾਂਚ ਪੜਤਾਲ ਨਹੀਂ ਕੀਤੀ ਜਾਏਗੀ। ਤੇ ਤੁਸੀਂ ਕੇਸ ਜਿਹੜਾ ਵਾ ਭੇਜ ਰਹੇ ਹੋ ਅਕਾਲ ਤਖਤ ਦੇ ਜਥੇਦਾਰ ਨੂੰ, ਜਥੇਦਾਰ ਕੋਲ ਕੋਈ ਆਪਣੀ ਫੋਰਸ ਨਹੀਂ ਹੈਗੀ। ਅੱਜ ਤੁਹਾਨੂੰ ਪੁਲਿਸ ਮਾੜੀ ਲੱਗਦੀ ਆ, ਜਿਹੜੇ ਤੁਹਾਡੇ ਨਾਲ ਗਨਮੈਨ ਤੁਰੇ ਫਿਰਦੇ, ਛੱਡੋ ਫਿਰ ਇਹਨਾਂ ਨੂੰ, ਕਿਉਂ ਨਹੀਂ ਛੱਡਦੇ ਤੁਸੀਂ?
ਜੀ।
20-20 ਗਨਮੈਨ ਲੈ ਕੇ ਤੁਰੇ ਫਿਰਦੇ, ਤੁਸੀਂ ਤੇ ਕਹਿੰਦੇ ਪੁਲਿਸ ਨੇ ਮਾੜਾ ਕੀਤਾ ਜੀ, ਪੁਲਿਸ ਦੀ FIR lodge ਕਰਦੀ ਆ। ਜੇ ਪੁਲਿਸ ਗਲਤ ਕਰਦੀ ਹੈ ਤੇ ਫਿਰ ਕਿਉਂ ਨਹੀਂ ਤੁਸੀਂ ਗਨਮੈਨ ਕਿਉਂ ਰੱਖੇ ਹੋ? ਇਸ ਕਰਕੇ ਧਾਮੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਪਤਾ ਨਹੀਂ ਕਿੱਥੇ ਛੋਲੇ ਦੇ ਕੇ ਪੜ੍ਹੇ ਹੋ ਤੁਸੀਂ, ਤੁਹਾਨੂੰ FIR ਦਾ ਪਤਾ ਨਹੀਂ FIR ਹੁੰਦੀ ਕੀ ਹੈ? ਫਿਰ ਤੁਸੀਂ ਕੁਛ ਬੰਦੇ ਕਹਿੰਦੇ ਹੋ, ਅਗਲਾ 5 ਸਾਲ ਤੋਂ ਇਹ ਡਿਮਾਂਡ ਕਰਦਾ ਆ ਰਿਹਾ, ਸਾਨੂੰ ਦੱਸਿਆ ਜਾਵੇ 328 ਸਰੂਪ ਕਿੱਥੇ ਨੇ। ਤੁਸੀਂ ਇੰਨੀ ਗੱਲ ਕਰਕੇ ਗੱਲ ਨਿਬੇੜ ਦਿੰਦੇ ਹੋ, ਨਹੀਂ ਜੀ ਇਹ ਤੇ ਲੈਣ ਦੇਣ ਜਿਹੜੀ ਪੈਸਿਆਂ ਦੀ ਭੇਟਾ ਜਮ੍ਹਾਂ ਨਹੀਂ ਹੋਈ ਸੀ, ਉਹ ਖਾਣ ਪੀਣ ਦਾ ਮਾਮਲਾ ਸੀਗਾ, ਬਾਕੀ ਸਰੂਪ ਸਭ ਸੁਰੱਖਿਅਤ ਨੇ। ਦੱਸ ਦਿਓ ਕਿੱਥੇ ਸੁਰੱਖਿਅਤ ਨੇ? ਤੁਹਾਡੇ ਕੋਲ ਜਥੇਬੰਦੀ ਪੁੱਛਦੀ ਹੈ, ਲੇਕਿਨ ਤੁਹਾਨੂੰ ਇਹ ਦੱਸ ਦਿਆਂ ਵੀ ਤੁਹਾਡੀ ਪੜਤਾਲ ਤੋਂ ਬਾਅਦ ਜਿਹੜਾ ਤੁਹਾਡਾ ਮਹਿੰਦਰ ਸਿੰਘ ਆਹਲੀ ਤੇ ਪ੍ਰਤਾਪ ਸਿੰਘ ਸਕੱਤਰ ਵਿੱਚ ਹੋਣਾ ਅਜੇ, ਹੋਰ ਵੀ ਕਈ ਹੋਣੇ ਵਿੱਚ ਇਹਦੇ। ਇਸ ਕਰਕੇ ਤੁਹਾਨੂੰ ਇਹਦੇ ਨਾਲ ਸਗੋਂ ਜਿਹੜੀ ਇਹਦੀ ਪੜਤਾਲ ਉਹ 'ਚ ਸ਼ਮੂਲੀਅਤ ਕਰਕੇ ਆਪਣੇ ਨੂੰ ਨਿਰਦੋਸ਼ ਸਾਬਤ ਕਰਨਾ ਚਾਹੀਦਾ। ਤੁਸੀਂ ਅਕਾਲ ਤਖਤ ਨੂੰ ਭੇਜ ਰਹੇ ਹੋ ਜੀ।
ਜੀ।
ਅਕਾਲ ਤਖਤ ਕੋਈ ਇੱਥੇ ਮੈਂ ਸੋਚਦਾ ਵੀ ਨਾ ਤੇ ਉਹ ਥਾਣਾ ਤੇ ਨਾ ਕਚਹਿਰੀ ਆ, ਕੋਈ ਮੈਜਿਸਟਰੇਟ ਲੱਗਾ ਜੱਜ, ਉਹ ਜਥੇਦਾਰ ਕੋਈ ਮੈਜਿਸਟਰੇਟ ਆ, ਉਹ ਡਿਸਟ੍ਰਿਕਟ ਮੈਜਿਸਟਰੇਟ ਨਹੀਂ ਗਾ ਜਿਹੜਾ ਆਰਡਰ ਕਰ ਦੂਗਾ ਵੀ FIR lodge ਜਿਹੜੀ ਖਾਰਜ ਕਰ ਦਿਓ ਤੁਸੀਂ। ਫਿਰ ਤੁਸੀਂ ਸਰਕਾਰ ਦੀ ਸ਼ਮੂਲੀਅਤ ਦੀ ਕਰਦੇ ਹੋ ਗੱਲ। ਜਦੋਂ ਅਕਾਲੀ ਸਰਕਾਰ ਸੀ ਉਦੋਂ ਸ਼ਮੂਲੀਅਤ ਨਹੀਂ ਸੀ SGPC ਦੇ ਵਿੱਚ?
ਜੇ ਤੁਹਾਡਾ ਸੁੱਚਾ ਸਿੰਘ ਲੰਗਾਹ ਬਕਾਇਦਾ ਤੌਰ ਤੇ ਐਸਜੀਪੀਸੀ ਮੈਂਬਰ ਹੁੰਦਾ ਵਾ, ਮਿਨਿਸਟਰ ਹੁੰਦਾ ਵਾ ਤੇ ਐਮਐਲਏ ਹੁੰਦਾ ਵਾ, ਨਾਲ ਜ਼ਿਲ੍ਹਾ ਜਥੇਦਾਰ ਹੁੰਦਾ ਵਾ akali dal ਗੁਰਦਾਸਪੁਰ ਜ਼ਿਲ੍ਹੇ ਦਾ, ਤੇ ਇਹ ਸਿਆਸਤ ਇਨਵੋਲਵ ਸਰਕਾਰ ਦੇ ਵੀ ਇਨਵੋਲਵ ਹੈਗੀ ਇਹਦੇ ਹੈਗੀ। ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦੇ, ਕਿਵੇਂ ਕਰੀ ਜਾਂਦੇ, ਕੋਈ ਸੋਚਦੇ ਨਹੀਂ, ਕੋਈ ਵੇਖਦੇ ਨਹੀਂ ਵੀ ਕੀ ਕਰ ਰਹੇ, ਕੀ ਨਹੀਂ ਕਰ ਰਹੇ। ਜਥੇਦਾਰ ਅਕਾਲ ਤਖਤ ਕੋਈ ਡਿਸਟ੍ਰਿਕਟ ਮੈਜਿਸਟਰੇਟ ਨਹੀਂ ਗਾ ਵੀ ਜਾ ਕਹਿ ਦੂਗਾ ਐਫਆਈਆਰ ਜਿਹੜੀ ਉਹ ਖਾਰਜ ਕਰੋ ਜੀ। ਜੀ।
ਜੀ ਬਿਲਕੁਲ। ਜਾਂਦੇ ਜਾਂਦੇ ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪੇਸ਼ੀ ਹੋਈ ਹੈ ਬੀਤੇ ਦਿਨ, ਉਸ ਦਾ ਜ਼ਿਕਰ ਕਰ ਦਿਓ।
ਵੇਖੋ, ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਵੀ ਜਿਹੜੀ ਹੋਈ ਆ, ਉਹਨਾਂ ਦੀ ਵੀਡੀਓ ਕਾਨਫਰੰਸ ਜਿਹੜੀ ਉਹ ਪੇਸ਼ੀ ਹੋਈ ਆ। ਉਸ ਪੇਸ਼ੀ ਤੋਂ ਬਾਅਦ ਉਹਨਾਂ ਦੀ 14 ਦਿਨ ਦਾ ਰਿਮਾਂਡ ਵਧਾ ਕੇ 23 ਦਸੰਬਰ ਤੱਕ ਰਿਮਾਂਡ ਵਧਾ ਦਿੱਤਾ ਗਿਆ ਉਹਨਾਂ ਦਾ, ਜੁਡੀਸ਼ੀਅਲ ਰਿਮਾਂਡ ਜਿਹੜਾ ਵਾ। ਇਸੇ ਤਰ੍ਹਾਂ ਉਹਨਾਂ ਦੇ ਸਾਲੇ ਦੀ 18 ਤਰੀਕ ਨੂੰ ਪੇਸ਼ੀ ਹੋਈ ਸੀ, 23 ਤਰੀਕ ਤੱਕ ਉਹਨਾਂ ਤੇ ਰੋਕ ਲਗਾ ਦਿੱਤੀ ਕਿ ਉਹ ਅਗਲੀ ਸੁਣਵਾਈ 23 ਤਰੀਕ ਨੂੰ ਹੈ। 23 ਤਰੀਕ ਤੱਕ ਉਹਨਾਂ ਦੀ ਕੋਈ ਪੇਸ਼ੀ ਨਹੀਂ ਹੋਏਗੀ ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਜਿਹੜੀ ਆ ਉਹ ਵਿਜੀਲੈਂਸ ਨਹੀਂ ਕਰੇਗੀ। 23 ਤਰੀਕ ਨੂੰ ਵੇਖੋ ਜਦੋਂ ਪੇਸ਼ੀ ਹੁੰਦੀ ਹੈ, ਉਹਦੇ ਤੇ ਜਾ ਕੇ ਸਰਕਾਰੀ ਵਕੀਲ ਸਰਕਾਰ ਆਪਣਾ ਪੱਖ ਰੱਖਣੀ ਵੀ ਅਸੀਂ ਕਿਉਂ ਬੁਲਾ ਰਹੇ ਹਾਂ ਇਹਨੂੰ।
ਜੀ।
ਗੱਜਪਤ ਸਿੰਘ ਨੂੰ ਐਫਆਈਆਰ ਚ ਨਾਂ ਨਹੀਂ ਉਹਦਾ ਹੈਗਾ, ਸਿਰਫ ਉਹਨੂੰ 120 ਧਾਰਾ ਚ ਬੁਲਾ ਰਹੇ ਨੇ। ਤਿੰਨ ਵਾਰੀ ਉਹਨੂੰ ਬੁਲਾਇਆ ਗਿਆ ਸੀਗਾ, ਨਹੀਂ ਆਇਆ ਵਿਜੀਲੈਂਸ ਕੋਲ, ਉਹਨਾਂ 120 ਧਾਰਾ ਲਾ ਕੇ ਨਾਲ ਸ਼ਾਮਲ ਕਰ ਲਿਆ ਉਹਨੂੰ ਵਿੱਚ ਉਹਦੇ। ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।